ਸਤਿਕਾਰਯੋਗ ਸਾਥੀਓ, ਈਟੀਟੀ ਤਿੰਨ ਸੌ ਚੌਂਹਠ ਭਰਤੀ ਨੂੰ ਪੂਰਾ ਕਰਵਾਉਣ ਲਈ ਡੀਪੀਆਈ ਆਫਿਸ ਅੱਗੇ ਜੋ ਆਪਣਾ ਧਰਨਾ ਉਹ ਲਗਾਤਾਰ ਜਾਰੀ ਹੈਗਾ। ਅੱਜ ਵੀ ਡੀਪੀਆਈ ਆਫਿਸ ਦੇ ਅਧਿਕਾਰੀਆਂ ਨਾਲ ਜਿਹੜੀ ਆਪਣੀ ਮੀਟਿੰਗ ਹੋਈ ਹੈਗੀ। ਜੋ ਤਿੰਨ ਕੈਟਾਗਰੀਆਂ ਦੀ ਅਜੇ ਸਟੇਸ਼ਨ ਚੁਆਇਸ ਨਹੀਂ ਹੋਏਗੀ, ਜਿਸ ਵਿੱਚ S C R O, B C, handicapped, ਅਰਥੋ, ਜਿਨ੍ਹਾਂ ਸਾਥੀਆਂ ਦੀ ਅਜੇ ਸਟੇਸ਼ਨ ਚੁਆਇਸ ਨਹੀਂ ਹੋਏਗੀ, ਉਹਨਾਂ ਦੀ ਜੋ ਫਾਈਲ ਸੀਗੀ ਉਹ ਮੂਵ ਔਨ ਹੋ ਚੁੱਕੀ ਹੈਗੀ। ਆਸ ਕਰਦੇ ਹਾਂ ਕਿ ਜਲਦੀ ਆ ਜਿਹੜੀ ਉਹ ਫਾਈਲ ਵਾਪਸ ਆਊਗੀ, ਅਪਰੂਵਲ ਹੋ ਕੇ ਵਾਪਸ ਆਊਗੀ ਔਰ ਜਿਹੜਾ ਤਿੰਨ ਕੈਟਾਗਰੀ ਦੀ ਸਟੇਸ਼ਨ ਚੁਆਇਸ ਰਹਿੰਦੀ ਹੈ ਉਹ ਵੀ ਹੈ ਜਿਹੜਾ ਜਲਦੀ ਹੋਊਗੀ। ਪਰ ਹੋਣੀ ਉਦੋਂ ਆ ਸਾਥੀਓ ਜਦੋਂ ਸਾਡਾ ਪ੍ਰੈਸ਼ਰ ਬਣਿਆ ਰਿਹਾ, ਕਿਉਂਕਿ ਹੁਣ ਤੱਕ ਦਾ ਜੋ ਵਰਕ ਹੈ, ਹੁਣ ਤੱਕ ਦਾ ਜੋ ਕੰਮ ਹੈਗਾ, ਉਹ ਤੁਹਾਡੇ ਪ੍ਰੈਸ਼ਰ, ਤੁਹਾਡੇ ਦਬਾਅ ਕਰਕੇ ਹੋ ਹੋ ਪਾਇਆਗਾ। ਸੋ ਇਸ ਦਬਾਅ ਨੂੰ, ਇਸ ਪ੍ਰੈਸ਼ਰ ਨੂੰ ਬਣਾਈ ਰੱਖਣਾ ਬਹੁਤ ਜ਼ਰੂਰੀ ਹੈਗਾ। ਜਿਵੇਂ ਕੇਡਰ ਆਉਂਦਾ ਗਾ, ਸਵੇਰੇ ਆਉਂਦਾ, ਸ਼ਾਮ ਨੂੰ ਘਰੋਂ ਘਰੀ ਹੋ ਲੈਂਦਾ ਗਾ, ਇਸ ਆਦਤ ਨੂੰ ਆ ਜਿਹੜਾ ਆਪਾਂ ਨੂੰ ਛੱਡਣਾ ਪੈਣਾ। ਕੋਈ ਬਹੁਤੇ ਦਿਨਾਂ ਦੀ ਗੱਲ ਤਾਂ ਨਹੀਂ ਹੈ। ਆਪਣੇ ਰੁਜ਼ਗਾਰ ਲਈ ਜੇਕਰ ਅਸੀਂ ਦੋ ਚਾਰ ਦਿਨਾਂ ਵਾਸਤੇ ਇੱਥੇ ਪੱਕਾ ਰਹਿ ਲੈਂਦੇ ਹੈਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੱਡੀ ਗੱਲ ਹੈਗੀ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਕੰਮ ਆਪਣਾ ਜਿਸ ਤਰੀਕੇ ਨਾਲ ਚੱਲ ਰਿਹਾ ਓਨਾ ਫਾਸਟ ਚੱਲੇ, ਤਾਂ ਧਰਨੇ ਦੀ ਜਿਹੜੀ ਗਿਣਤੀ ਵਧਾਓ, ਧਰਨੇ 'ਤੇ ਸ਼ਾਮਿਲ ਹੋਵੋ, ਧਰਨੇ ਦੀ ਜਿਹੜੀ ਗਿਣਤੀ ਨੂੰ ਵਧਾ ਕੇ ਆਪਾਂ ਈਟੀਟੀ ਤਿੰਨ ਸੌ ਚੌਂਹਠ ਭਰਤੀ ਨੂੰ ਜਲਦੀ ਪੂਰਾ ਕਰਾ ਸਕੀਏ। ਨਾਲ ਹੀ ਸਾਥੀਓ ਇੱਕ ਬੇਨਤੀ ਹੋਰ ਹੈਗੀ ਕਿ ਜਿਸ ਤਰ੍ਹਾਂ ਕੋਡ ਆਫ ਕੰਡਕਟ ਦੀ ਅੱਜ ਲੱਗ ਚੁੱਕਿਆ ਹੈਗਾ, ਕਾਫੀ ਸਾਥੀਆਂ ਦੇ ਮੈਸੇਜ ਫੋਨ ਆ ਰਹੇ ਨੇਗੇ ਕਿ ਇਸ ਭਰਤੀ ਉੱਪਰ ਆਪਣੇ ਲਾਗੂ ਹੈ ਜਾਂ ਨਹੀਂ ਹੈ। ਜਿੰਨਾ ਕੁ ਅੱਜ ਅਸੀਂ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਆਏ, ਕੱਲ੍ਹ ਨੂੰ ਫਿਰ ਇਸ ਵਿਸ਼ੇ 'ਤੇ ਜਿਹੜਾ ਗੱਲਬਾਤ ਕਰਾਂਗੇ। ਜਿੰਨੀ ਕੁ ਗੱਲ ਕਰਕੇ ਆਏਗੇ ਉਸ ਤੋਂ ਇਹ ਚੀਜ਼ ਨਿਕਲ ਕੇ ਆਈ ਹੈ ਕਿ ਜੀ ਇਹ ਚੱਲਦੀਆਂ ਭਰਤੀਆਂ ਉੱਪਰ ਕੋਡ ਆਫ ਕੰਡਕਟ ਦਾ ਕੋਈ ਅਸਰ ਨਹੀਂ ਹੁੰਦਾ ਔਰ ਈਟੀਟੀ ਤਿੰਨ ਸੌ ਚੌਂਹਠ ਭਰਤੀ ਜਿਹੜੀ ਚੱਲ ਰਹੀ ਹੈਗੀ ਉਸ ਦਾ ਪ੍ਰੋਸੈਸ ਹੈ ਜਿਹੜਾ ਚੱਲ ਰਿਹਾ ਹੈਗਾ। ਸੋ ਇਸ ਦਾ ਜਿਹੜਾ ਜ਼ਿਆਦਾ ਜਾਣਕਾਰੀ ਅਸੀਂ ਕੱਲ੍ਹ ਨੂੰ ਪ੍ਰਾਪਤ ਕਰ ਲਾਂਗੇ, ਉਹ ਵੀ ਆਡੀਓ ਦੇ ਮਾਧਿਅਮ ਰਾਹੀਂ ਜਾਂ ਲਾਈਵ ਦੇ ਮਾਧਿਅਮ ਰਾਹੀਂ ਸਾਰੇ ਸਾਥੀਆਂ ਨਾਲ ਸਾਂਝੀ ਕੀਤੀ ਜਾਊਗੀ। ਸੋ ਜਿੰਨੀ ਕੁ ਜਾਣਕਾਰੀ ਸੀਗੀ ਕਿ ਕੋਡ ਆਫ ਕੰਡਕਟ ਦਾ ਚੱਲਦੀਆਂ ਭਰਤੀਆਂ ਦੇ ਉੱਪਰ ਅਸਰ ਨਹੀਂ ਹੁੰਦਾ ਗਾ। ਸੋ ਬੇਨਤੀ ਇਹ ਹੈਗੀ ਕਿ ਵੱਧ ਤੋਂ ਵੱਧ ਸਾਥੀ ਕੱਲ੍ਹ ਨੂੰ, ਪਰਸੋਂ ਨੂੰ, ਜਿੰਨਾ ਸਮਾਂ ਈਟੀਟੀ ਤਿੰਨ ਸੌ ਚੌਂਹਠ ਭਰਤੀ ਪੂਰੀ ਨਹੀਂ ਹੁੰਦੀ ਓਨਾ ਸਮਾਂ ਜਿਹੜਾ ਮੋਹਾਲੀ ਜੋ ਆਪਣਾ ਪੱਕਾ ਮੋਰਚਾ ਡੀਪੀਆਈ ਆਫਿਸ ਅੱਗੇ ਲੱਗਿਆ ਹੋਇਆ ਗਾ, ਉੱਥੇ ਜ਼ਰੂਰ ਪਹੁੰਚੋ, ਆਪਣੀ ਗਿਣਤੀ, ਆਪਣੀ ਹਾਜ਼ਰੀ ਨੂੰ ਵਧਾਓ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲਦੀ ਹੈ ਜਿਹੜਾ ਇਸ ਭਰਤੀ ਨੂੰ ਪੂਰਾ ਕਰਵਾ ਸਕੀਏ। ਕਿਉਂਕਿ ਜਿਹੜੇ ਸਾਥੀ ਜਿਨ੍ਹਾਂ ਸਾਥੀਆਂ ਦੀ ਸਟੇਸ਼ਨ ਚੁਆਇਸ ਹੋ ਚੁੱਕੀ ਹੈਗੀ ਉਹਨਾਂ ਨੂੰ ਜਲਦੀ ਹੈ ਜਿਹੜਾ ਸਟੇਸ਼ਨ ਅਲੋਟਮੈਂਟ ਹੋ ਜਾਣਗੇ, ਫਿਰ ਉਹਨਾਂ ਦੀ ਮਜਬੂਰੀ ਬਣ ਜਾਣੀ ਹੈਗੀ ਇੱਥੋਂ ਧਰਨੇ ਤੋਂ ਜਾਣ ਦੀ।
ਉਹ ਆਪੋ ਆਪਣੇ ਸਕੂਲਾਂ ਨੂੰ ਚੱਲ ਜਾਣਗੇ ਤੇ ਫੇਰ ਸਾਡੇ ਕੋਲ ਤਾਂ ਇੱਥੇ ਕੋਈ ਰਹਿਣੀ ਨਹੀਂਗਾ। ਸੋ ਇਸ ਕਰਕੇ ਬੇਨਤੀ ਹੈਗੀ ਸਾਰੇ ਸਾਥੀਆਂ ਨੂੰ ਕਿ ਜਿਹੜੇ ਸਾਥੀਆਂ ਦੀ ਸਟੇਸ਼ਨ ਚੋਇਸ ਅਜੇ ਨਹੀਂ ਹੋਈਗੀ, ਉਹ ਆਪੋ ਆਪਣੇ ਬੈਗ ਪੈਕ ਕਰੋ, ਦੋ ਚਾਰ ਦਿਨ ਜਿੰਨੇ ਦਿਨ ਆਪਣੇ ਇੱਥੇ ਲੱਗਦੇ ਨੇਗੇ ਇੱਥੇ ਆਵੋ ਤੇ ਆਪਾਂ ਜਲਦੀ ਇਸ ਭਰਤੀ ਨੂੰ ਜਿਹੜਾ ਪੂਰਾ ਕਰਵਾ ਸਕੀਏ। ਜੋ ਪ੍ਰੋਸੈਸ ਚੱਲ ਰਿਹਾ ਹੈ ਬੜੀ ਤੇਜ਼ੀ ਨਾਲ ਚੱਲ ਰਿਹਾ ਹੈਗਾ, ਪਰ ਚੱਲ ਤਾਂ ਰਿਹਾ ਕਿਉਂਕਿ ਤੁਹਾਡਾ ਦਬਾਅ ਬਣਿਆ ਹੋਇਆ ਹੈਗਾ। ਇੱਕ S C B C handicapped ਜਿਹੜੀ ਹੈਗੀ ਕੈਟਾਗਰੀ ਦਾ ਇੱਕ ਮੁੱਦਾ ਬਣ ਚੁੱਕਿਆ ਹੈਗਾ। ਉਸ ਮੁੱਦੇ ਨੂੰ ਅਸੀਂ ਜਿਹੜਾ ਹੈਗਾ ਮਘਾਈ ਰੱਖਣਾ ਗਾ ਜਿੰਨਾ ਸਮਾਂ ਆਪਣਾ ਈ ਟੀ ਟੀ ਤਿੰਨ ਸੌ ਚੌਂਹਠ ਭਰਤੀ ਦਾ ਜਿਹੜਾ ਮਸਲਾ ਹੱਲ ਨਹੀਂ ਹੁੰਦਾ ਗਾ, ਜਿੰਨਾ ਸਮਾਂ ਈ ਟੀ ਟੀ ਤਿੰਨ ਸੌ ਚੌਂਹਠ ਭਰਤੀ ਸਾਡੀ ਪੂਰੀ ਨਹੀਂ ਹੁੰਦੀ, ਓਨਾ ਸਮਾਂ ਜਿਹੜਾ ਇਸ ਜੰਗ ਨੂੰ, ਇਸ ਲੜਾਈ ਨੂੰ ਆਪਾਂ ਨੇ ਜਾਰੀ ਰੱਖਣਾ ਗਾ। ਸੋ ਬੇਨਤੀ ਹੈ ਸਾਰੇ ਸਾਥੀਆਂ ਨੂੰ ਕਿ ਵੱਧ ਤੋਂ ਵੱਧ ਸਾਥੀ ਹੈਗਾ ਜਿਹੜਾ ਮੋਹਾਲੀ ਧਰਨੇ ਦਾ ਹਿੱਸਾ ਜ਼ਰੂਰ ਬਣੋ। ਨਾਲ ਹੀ ਸਾਥੀਓ ਫੰਡ ਬਾਰੇ ਵੀ ਅਪੀਲ ਕਰਦੇ ਹਾਂ ਕਿ ਫੰਡ ਵੀ ਬਹੁਤ ਜ਼ਰੂਰੀ ਹੈਗਾ ਲਗਾਤਾਰ ਧਰਨੇ ਨੂੰ ਜਾਰੀ ਰੱਖਣ ਲਈ। ਇੱਥੇ ਬੜੇ ਖਰਚੇ ਹੁੰਦੇ ਨੇ ਸਾਥੀਓ। ਫੰਡ ਵੀ ਹੈ ਜਿਹੜਾ ਆਪਣੀ ਜਿਵੇਂ ਜਿੰਨਾ ਵੀ ਹੋ ਸਕਦਾ ਸਮਤਾ ਦੇ ਅਨੁਸਾਰ ਜਿੰਨਾ ਵੀ ਤੁਸੀਂ ਫੰਡ ਦੀ ਹੈਲਪ ਕਰ ਸਕਦੇ ਹੋ, ਤੇ ਸਾਰੇ ਸਾਥੀ ਫੰਡ ਦੀ ਹੈਲਪ ਵੀ ਜਿਹੜਾ ਜ਼ਰੂਰ ਕਰਨ। ਤੇ ਕੱਲ੍ਹ ਨੂੰ ਪਰਸੋਂ ਨੂੰ ਜਿੰਨੇ ਵੀ ਦਿਨ ਆਪਣਾ ਇੱਥੇ ਧਰਨਾ ਚੱਲਦਾ ਹੈਗਾ, ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਜ਼ਰੂਰ ਪਹੁੰਚੋ। ਤੁਹਾਡਾ ਇੱਥੇ ਬੈਠਿਆਂ ਦਾ ਹੀ ਦਬਾਅ ਬਹੁਤ ਹੋਣਾ। ਲੋੜ ਪੈਣ 'ਤੇ ਲੱਗਿਆ ਸਾਨੂੰ ਵੀ ਸਾਡੇ ਨਾਲ ਕੋਈ ਹੇਰ ਫੇਰ ਹੋ ਰਿਹਾ, ਲੋੜ ਪੈਣ 'ਤੇ ਲੱਗਿਆ ਸਾਨੂੰ ਕਿ ਸਾਡੇ ਨਾਲ ਕੋਈ ਵਧੀਕੀ ਹੋ ਰਹੀ ਹੈਗੀ, ਤਾਂ ਆਪਾਂ ਐਕਸ਼ਨ ਲਾਉਣ ਤੋਂ ਪਿੱਛੇ ਕਦੇ ਨਹੀਂ ਹਟਾਂਗੇ। ਸੋ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ ਕਿ ਜਿਨ੍ਹਾਂ ਸਾਥੀਆਂ ਦੀ ਅਜੇ ਸਟੇਸ਼ਨ ਚੁਆਇਸ ਨਹੀਂ ਹੋਏਗੀ, ਉਹਨਾਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈਗੀ ਕਿ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਪਰਸੋਂ ਨੂੰ ਜਿਹੜਾ ਮੋਹਾਲੀ ਪੱਕੇ ਮੋਰਚੇ ਦਾ ਹਿੱਸਾ ਜ਼ਰੂਰ ਬਣੋ। ਜਿੰਨਾ ਤੁਸੀਂ ਇੱਥੇ ਆਪਣੀ ਗਿਣਤੀ ਵਧਾ ਸਕੋ, ਜਿੰਨੇ ਆਪਣੇ ਇੱਥੇ ਸਿਰ ਦਿਖਾ ਸਕੋਗੇ, ਆਪਣੀ ਭਰਤੀ ਦਾ ਕੰਮ ਆ ਜਿਹੜਾ ਉਹ ਜਲਦੀ ਪੂਰਾ ਹੋਣਾ। ਧੰਨਵਾਦ ਸਾਥੀਓ।